ਡਾਂਗਾ ਡਾਂਗਾ ਮਾਰ ਰਹੇ ਆ, ਡਾਂਗਾ ਡਾਂਗਾ। ਆ ਤੁਸੀਂ ਦੇਖ ਸਕਦੇ ਹੋ, ਡਾਂਗਾ ਮਾਰੀਆਂ ਜਾ ਰਹੀਆਂ ਨੇ ਨੌਜਵਾਨਾਂ ਦੇ। ਤਾਂ ਤੁਸੀਂ ਤਸਵੀਰ ਦੇਖੋ, ਇੱਕ ਨੌਜਵਾਨ ਨੂੰ ਡਿਟੇਨ ਕਰ ਲਿਆ। ਡਾਂਗਾ ਮਾਰੀਆਂ ਜਾ ਰਹੀਆਂ ਨੇ ਸਟੂਡੈਂਟਸ ਦੇ। ਪੱਟ ਦਿੱਤਾ ਗੇਟ, ਪੱਟ ਦਿੱਤਾ ਗੇਟ, ਪੱਟ ਦਿੱਤਾ। ਤਸਵੀਰ ਤੁਸੀਂ ਦੇਖ ਲਓ, ਤਸਵੀਰ ਤੁਸੀਂ ਦੇਖ ਲਓ, ਬੈਰੀਕੇਡਿੰਗ ਪੱਟ ਦਿੱਤੀ ਆ। SSP ਦੇ ਵੀ ਡਾਂਗ ਮਾਰੀ ਇੱਕ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਉਧਰੋਂ ਮੁਲਾਜ਼ਮ ਨੇ ਜਿਹੜਾ SSP ਆਪ ਰੋਕ ਰਹੀ ਆ, ਪਰ ਉਧਰੋਂ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਸਾਹਮਣੇ ਕੌਣ ਹੈ। ਡਾਂਗਾ ਮਾਰੀ ਜਾ ਰਿਹਾ, ਵਿੱਚ SSP ਦੇ ਡਾਂਗ ਮਾਰਤੀ। SSP का ऑर्डर नहीं मानते, मार रहे हो। SSP का ऑर्डर नहीं मानते आप, SSP का ऑर्डर नहीं मानते आप, आप मार क्यों रहे हो? SSP रोक के गई है। ਤੁਸੀਂ ਇੱਥੇ ਖੜੇ ਹੋ, ਐਂਟਰੀ ਨਹੀਂ ਮਿਲੀ?
ਐਂਟਰੀ ਨਹੀਂ ਜਾਣ ਦਿੰਦੇ ਜੀ ਸਾਨੂੰ। ਇਹ ਧੱਕੇ ਮਾਰ ਕੇ ਬਾਹਰ ਕੱਢਦੇ ਨੇ, ਧੱਕਦੇ ਨੇ ਤੇ ਨਾਲ ਦੇ ਸਾਥੀਆਂ ਨੂੰ ਸਾਡੇ ਨੂੰ ਗ੍ਰਿਫਤਾਰ ਕਰਕੇ ਗੱਡੀਆਂ 'ਚ ਬਿਠਾ ਲਿਆ।
ਔਰ ਲਾਠੀ ਚਾਰਜ ਕਰਨ ਦੀ ਕੋਸ਼ਿਸ਼, ਤੁਹਾਡੇ ਸਾਹਮਣੇ ਵੇਖੋ ਡਾਂਗਾ ਮਾਰੀਆਂ ਜਾ ਰਹੀਆਂ ਨੇ 50 50 ਕੇ।
ਬਹੁਤ ਜ਼ਿਆਦਾ ਧੱਕੇ ਮੁੱਕੀ ਨਾਲ।
ਆ ਡਾਂਗ ਡਾਂਗ ਕਾਹਤੋਂ ਮਾਰਦੇ? ਡਾਂਗ ਡਾਂਗ ਮਾਰਨੀ ਕਾਹਤੀ? ਇਹ ਜਾਇਜ਼ ਹੈ ਡਾਂਗ ਮਾਰਨੀ ਜੀ? ਤੁਸੀਂ ਐਸਪੀ ਸਾਹਿਬ ਦੱਸੋ ਤਾਂ ਸਹੀ, ਮੁੰਡੇ ਦੇ ਡਾਂਗ ਮਾਰਨੀ ਜਾਇਜ਼ ਹੈ? ਤਾਂ ਇਹ ਪੁਲਿਸ ਹੈ, ਡਾਂਗ ਤੁਹਾਨੂੰ ਇੰਨਾ ਖੁੱਲ੍ਹ ਮਿਲੀ ਹੈ ਡਾਂਗ ਮਾਰਨ ਦੀ? ਸਟੂਡੈਂਟ ਹੈ ਬਈ, ਤੁਹਾਨੂੰ ਕਾਹਤੋਂ ਫੜਿਆ ਜਾ ਰਿਹਾ?
ਵੀਰੇ ਵੈਸੇ ਹੀ ਬੱਸ ਕਹਿੰਦੇ ਇੱਥੇ ਬੈਠ ਕੇ ਬੱਸ 'ਚ ਤੁਹਾਨੂੰ ਨਹੀਂ ਨਿਕਲਣ ਦੇਣਾ।
ਲਾਠੀਆਂ ਮਾਰੀਆਂ ਗਈਆਂ ਤੁਹਾਡੇ, ਇਹਨਾਂ ਨੇ ਲਾਠੀਆਂ ਕਿਉਂ ਮਾਰੀਆਂ ਜੀ?
ਹਾਂਜੀ ਹਾਂਜੀ, ਮਾਰੀਆਂ ਵੀਰੇ, ਸਾਰਿਆਂ ਦੇ ਹੱਥਾਂ ਤੇ ਮਾਰੀਆਂ ਉੱਥੇ।
ਡਾਂਗ
ਜਿਹੜੇ ਸਟੂਡੈਂਟ ਨੇ ਲਾਠੀਆਂ ਕਿਉਂ ਮਾਰੀਆਂ ਤੁਸੀਂ?
ਲਾਠੀਆਂ ਮਾਰੀ ਨਹੀਂ ਸਰ ਜੀ ਇਹਨਾਂ ਦੇ।
ਯਾਰ ਆ ਨੱਕ ਤੇ ਸੱਟ
ਰਿਕਾਰਡ ਹੈ
ਨਹੀਂ ਮਾਰੀਆਂ ਵੀਰੇ ਯਾਰ।
ਵੱਜੀ ਹੋਈ ਆ
ਸਾਰੇ, ਡਾਂਗਾ
ਕਦੋਂ ਕਦੋਂ ਮਾਰੀ ਹੈ ਲਾਠੀਆਂ?
ਮੁੰਡੇ ਦੇ, ਇਹਦੇ ਨੱਕ ਤੇ ਸੱਟ ਵੱਜੀ ਹੋਈ ਆ।
ਉਹ ਉੱਥੇ ਗੇਟ ਦੇ ਉੱਤੇ ਜਦੋਂ ਅਸੀਂ ਗੇਟ ਤੋੜ ਰਹੇ ਸੀਗੇ
ਪਹਿਲੇ ਦੀ ਲੱਗੀ ਆਪਾਂ ਨੇ।
ਤੁਸੀਂ ਸਟੂਡੈਂਟ ਦੇ ਲਾਠੀ ਮਾਰ ਸਕਦੇ ਹੋ? ਆਊਟਸਾਈਡਰ ਹੈ, ਠੀਕ ਹੈ, ਤੁਸੀਂ ਮਾਰੋ ਲਾਠੀਆਂ, ਕੋਈ ਇਸ਼ੂ ਨਹੀਂਗਾ।
ਤੁਸੀਂ ਲੈ ਕੇ ਜਾ ਰਹੇ ਹੋ ਉਹਨਾਂ ਨੂੰ ਵੀ?
कहीं नहीं, हम तो साइड में कर।
ਤਾਂ ਇਹ ਤਸਵੀਰ ਹੈ, ਤੁਹਾਨੂੰ ਸਾਂਝੀ ਕਰ ਰਹੇ ਹਾਂ।
ਵੀਰੇ ਯਾਰ।
अब तुम अंदर है यहाँ से।
ਕੀ ਕ੍ਰਾਈਮ ਕੀਤਾ ਇਹਨੇ?
नहीं नहीं, कुछ नहीं करा हम कहाँ किसका कुछ कर।
ਧੱਕੇ ਕਿਵੇਂ ਮਾਰ ਰਹੇ ਹੋ ਤੁਸੀਂ
ਸਾਡੀ ਆਪਣੀ ਪੰਜਾਬ ਦੀ ਯੂਨੀਵਰਸਿਟੀ ਸੀ, ਸਾਡਾ ਆਪਦਾ ਚੰਡੀਗੜ੍ਹ ਸੀ, ਮਤਲਬ ਸਾਡੀ ਆਪਦੀ ਨਾ ਰਾਜਧਾਨੀ ਹੋਣ ਦੇ ਆਹੀ ਕਾਰਨ ਆ ਕਿ ਅੱਜ ਅਸੀਂ ਇੱਥੇ ਆ ਰਹੇ ਹਾਂ, ਆਪਣਾ ਪ੍ਰਦਰਸ਼ਨ ਕਰ ਰਹੇ ਹਾਂ ਤੇ ਸਾਨੂੰ ਅੰਦਰ ਜਿਹੜਾ ਪ੍ਰਦਰਸ਼ਨ ਆ ਜਿਹੜਾ ਉਹ ਕਰਨ ਨਹੀਂ ਦਿੱਤਾ ਜਾ ਰਿਹਾ।
ਕੈਮਰੇ 'ਚ?
ਆਹ ਵੇਖੋ ਪੁਲਿਸ ਦੀ ਜਿਹੜੀ ਤਾਨਾਸ਼ਾਹੀ ਆ, ਕਿਉਂਕਿ ਇਹਨਾਂ ਨੇ ਸਾਡੇ ਤੋਂ ਪਹਿਲਾਂ ਚੰਡੀਗੜ੍ਹ ਖੋਇਆ, ਫਿਰ ਸਾਡੇ ਕੋਲ ਡੈਮ ਖੋਏ, ਤਾਂ ਹੁਣ ਸਾਡੇ ਕੋਲ ਜਿਹੜੀ ਆ ਯੂਨੀਵਰਸਿਟੀ ਖੋਲ੍ਹਣ ਦੀ ਜਿਹੜੀ ਇਜਾਜ਼ਤ ਦਿੱਤੀ ਜਾ ਰਹੀ ਆ, ਤਾਂ ਅਸੀਂ ਇੱਥੇ ਮਤਲਬ ਇੱਕ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ।
ਤਸਵੀਰ ਤੁਹਾਨੂੰ ਪੰਜਾਬ ਯੂਨੀਵਰਸਿਟੀ ਦੇ ਗੇਟ 1 ਨੰਬਰ ਤੋਂ ਸਾਂਝੀ ਕਰ ਰਹੇ ਹਾਂ। ਪਰਮਿੰਦਰ ਸਿੰਘ ਢੀਂਡਸਾ, ਜੋ ਕਿ ਸਾਬਕਾ ਮਿਨਿਸਟਰ ਵੀ ਰਹੇ ਨੇ, ਉਹਨਾਂ ਨੂੰ ਗੇਟ ਤੇ ਰੋਕਿਆ ਹੋਇਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਉਹ ਪਹੁੰਚੇ ਨੇ, ਤਾਂ SSP ਜਿਹੜੇ ਚੰਡੀਗੜ੍ਹ ਉਹ ਵੀ ਅੰਦਰ ਗਏ ਹੋਏ ਨੇ, ਢੀਂਡਸਾ ਸਾਹਿਬ ਜਿਹੜੇ ਬਾਹਰ ਖੜੇ ਹੋਏ ਨੇ। ਤਾਂ ਇਹ ਤਸਵੀਰ ਆ ਤੁਹਾਨੂੰ ਪੰਜਾਬ ਯੂਨੀਵਰਸਿਟੀ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਉੱਥੇ ਇਹਨਾਂ ਨੂੰ ਰੋਕਿਆ ਹੋਇਆ ਗੇਟ ਦੇ ਕੋਲ। ਤਾਂ ਪੁਲਿਸ ਦੇ ਨਾਲ ਤਾਲਮੇਲ ਵੀ ਕੀਤਾ ਜਾ ਰਿਹਾ, ਪਰ ਹਲੇ ਕੋਈ ਸੁਣਵਾਈ ਨਹੀਂ ਹੋ ਰਹੀ। ਬਾਈ ਇੱਕ ਮਿੰਟ।
ਕਿ ਸਟੂਡੈਂਟਸ ਦੇ ਸੱਦੇ ਤੇ ਅਸੀਂ ਇੱਥੇ ਆਏ ਹਾਂ ਤੇ ਇਹ ਤਾਨਾਸ਼ਾਹ ਰਵੱਈਆ ਤੁਸੀਂ ਦੇਖ ਲਓ ਵੀ ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤੇ ਸਰਕਾਰ ਜਿਹੜੀ ਹੈ ਇਹ ਆਪਦੀ ਜਿਹੜੀ ਹੈ ਹਾਰ ਮੰਨ ਚੁੱਕੀ ਹੈ। ਕਿਉਂ? ਕਿਉਂਕਿ ਉਹਨੂੰ ਪਤਾ ਵੀ ਲੋਕ ਰੋਹ ਇਹਨਾਂ ਦੇ ਖਿਲਾਫ ਹੈ ਤੇ ਘਬਰਾਹਟ 'ਚ, ਬੁਖਲਾਹਟ ਦੇ ਵਿੱਚ।
ਯੂਨੀਵਰਸਿਟੀ ਪ੍ਰਸ਼ਾਸਨ ਕੀ ਕਹਿ ਰਿਹਾ?
ਦੇਖੋ, ਯੂਨੀਵਰਸਿਟੀ ਪ੍ਰਸ਼ਾਸਨ ਤਾਂ ਗੱਲ ਸੁਣਨ ਨੂੰ ਹੀ ਤਿਆਰ ਨਹੀਂ। ਉਹ ਕਹਿੰਦੇ ਜੀ ਪੁਲਿਸ ਦੇ ਸਾਰਾ ਪੁਲਿਸ ਕਿਸੇ ਨੂੰ ਕੋਈ ਇੱਥੇ ਆਫੀਸਰ ਹਾਜ਼ਰ ਨਹੀਂ ਹੈਗਾ, ਤਾਲੇ ਲਾ ਰੱਖੇ ਨੇ ਗੇਟਾਂ ਨੂੰ, ਕੋਈ ਜਾ ਨਹੀਂ ਸਕਦਾ।
ਸਰ, SSP ਚੰਡੀਗੜ੍ਹ ਕਹਿੰਦੀ ਵੀ ਢੀਂਡਸਾ ਸਾਹਿਬ ਹੋਰਾਂ ਨੇ ਸਾਨੂੰ ਦੱਸਿਆ ਹੀ ਨਹੀਂ।
ਇਨਫੋਰਮ ਨਹੀਂ ਕੀਤਾ।
ਯਾਰ ਮੇਰੀ ਗੱਲ ਸੁਣੋ, ਇਹ ਕੋਈ ਦੱਸ ਕੇ ਯੂਨੀਵਰਸਿਟੀ 'ਚ ਵੀ ਦੱਸ ਕੇ ਆਉਣਾ ਪਊਗਾ? ਅਸੀਂ ਤਾਂ ਸਟੂਡੈਂਟ ਦੇ ਸੱਦੇ ਤੇ ਆਏ ਆ। ਇੱਥੇ ਸਾਰਾ ਪੰਜਾਬ ਅੱਜ ਇੱਥੇ ਆਇਆ ਹੈਗਾ। ਅਸੀਂ ਸਟੂਡੈਂਟਸ ਦੀਆਂ ਗੱਲ ਸੁਣਨ ਵਾਸਤੇ, ਉਹਨਾਂ ਦੇ ਹੱਕਾਂ ਦੇ ਰਾਖੀ ਵਾਸਤੇ ਅੱਜ ਉਹਨਾਂ ਦੇ ਸੱਦੇ ਤੇ ਇੱਥੇ ਆਏ ਆ। ਕੋਈ ਅਸੀਂ ਪ੍ਰਸ਼ਾਸਨ ਦੇ ਕਹਿਣ ਤੇ ਇੱਥੇ ਨਹੀਂ ਆਏ। ਸਟੂਡੈਂਟ ਸਾਨੂੰ ਅੰਦਰ ਬੁਲਾ ਰਹੇ ਨੇ, ਸਟੂਡੈਂਟਸ ਲੀਡਰ ਆਏ ਨੇ, ਉਹਨਾਂ ਦੀ ਵੀ ਨਹੀਂ ਗੱਲ ਸੁਣੀ ਜਾ ਰਹੀ।
ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ? ਇੱਧਰ ਸਰਦਾਰ ਬੁਲਾ ਰਹੇ ਨੇ ਤੁਹਾਨੂੰ।
ਡੀਐਸਪੀ ਹੈ, ਤੁਸੀਂ ਗੱਲ ਕਰੋ।
ਤੁਸੀਂ ਗੱਲ ਕਰੋ ਇੱਕ ਵਾਰ।
ਵਿਚਾਲੇ ਰੱਖ ਲਓ ਬਾਈ, ਵਿਚਾਲੇ ਹੋ ਜਾਓ, ਵਿਚਾਲੇ।
ਦੋ ਜਣੇ ਕਿਉਂ
ਠੀਕ ਹੋ ਆਪ ਲਾਇਓ ਮਾਈਕ।
ਉਹ ਲੱਗਿਆ ਹੋਇਆ ਪਕੜੇ ਪਕੜੇ
ਕੋਈ ਬੱਚੇ ਨਹੀਂ ਕੋਈ ਬੱਚੇ ਨਹੀਂ ਹੋਏ।
ਭਈਆ, ਫੜ ਕੇ।
ਤੁਸੀਂ ਸਵੇਰ ਦੇ
ਨਹੀਂ, ਜੇ ਬੱਚਿਆਂ ਤੋਂ ਇਲਾਵਾ ਹੋਏ ਫੇਰ?
ਤੁਸੀਂ ਬ੍ਰਦਰ ਆਪ ਇੱਕ ਨਾ ਕਰੋ ਯਾਰ।
ਗੱਲ ਸੁਣੋ ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਜੇ
ਆ ਖੁੱਲਾ ਹੋ ਯਾਰ, ਅੰਦਰੋਂ ਖੁੱਲਾ ਹੋ ਯਾਰ।
ਜੇ ਬੱਚਿਆਂ ਤੋਂ ਇਲਾਵਾ ਹੋਏ ਅੰਦਰ ਫੇਰ?
ਉਹ ਸਿੰਘ ਸਾਹਿਬ ਚਲੇ ਗਏ ਹੋਣਗੇ ਬੱਚਿਆਂ
ਨਹੀਂ, ਪਰ ਐ ਕਿਵੇਂ ਚਲੇਗਾ? ਮਤਲਬ ਫਿਰ ਤੁਸੀਂ ਸਿਲੈਕਟਿਵਲੀ ਜਾਣ ਦੇ ਰਹੇ ਹੋ।
ਸਿੰਘ ਸਾਹਿਬ ਨਹੀਂ ਜਾਣਗੇ।
ਤੁਸੀਂ ਸਿਲੈਕਟਿਵਲੀ ਜਾਣ ਨਹੀਂ, ਤੁਸੀਂ ਸਿਲੈਕਟਿਵਲੀ ਜਾਣ ਦੇ ਰਹੇ ਹੋ।
ਕੋਈ ਸਿਲੈਕਟਿਵ ਨਹੀਂ ਹੈ, ਅਸੀਂ ਕੋਈ ਪੋਲੀਟੀਸ਼ੀਅਨ ਥੋੜੀ ਹੈ।
ਯਾਰ ਮੇਰੀ ਗੱਲ ਸੁਣੋ,
ਅਸੀਂ ਤੁਹਾਡੇ ਵਰਗੇ, ਅਸੀਂ ਵੀ ਇਨਸਾਨ
ਜਿਹੜਾ ਕੇਂਦਰ ਦੇ ਉਲਟੇ ਚੱਲੂਗਾ ਬਸ ਉਹ ਨਹੀਂ ਜਾਊਗਾ ਅੰਦਰ।
ਜੇ ਸਰਕਾਰ ਦੇ ਤੁਸੀਂ ਆਈ ਹੋ, ਕੀ ਪਤਾ ਸਰਕਾਰ ਦੇ ਬੰਦੇ ਤਾਂ ਨਹੀਂ ਭੇਜਦੇ ਅੰਦਰ।
ਕੋਈ ਐਡਾ ਵੱਡਾ ਆਫਿਸ ਨਹੀਂ ਹੈ, ਤੁਸੀਂ ਆਪਣਾ ਪਲੀਜ਼ ਅੱਜ
ਤੁਸੀਂ
ਨਹੀਂ, ਅੱਜ ਨਹੀਂ, ਅਸੀਂ ਤਾਂ ਅੱਜ
ਗੱਲ ਕਰਦੇ ਹਾਂ, ਉੱਧਰ ਆ ਜਾਓ ਫਿਰ।
ਨਹੀਂ, ਇੱਥੇ ਕੀ ਪ੍ਰੋਬਲਮ ਹੈ ਜੀ?
ਗੱਲ ਪ੍ਰੋਬਲਮ ਹੈ।
ਕੋਈ ਸਾਨੂੰ ਰੀਜ਼ਨ ਦੱਸੋ, ਕੋਈ ਲਾਅ ਦਿਖਾ ਦਿਓ, ਕੋਈ ਆਰਡਰ ਦਿਖਾ ਦਿਓ, ਰਿਟਨ ਆਰਡਰ ਦਿਖਾ ਦਿਓ ਜੀ।
ਮੇਰੀ ਗੱਲ ਸੁਣੋ, ਕੋਈ ਆਰਡਰ ਦੱਸੋ, ਦਿਖਾਓ।
ਯਾਰ ਤੁਸੀਂ ਦਿਖਾ ਤੁਹਾਨੂੰ ਮੈਂ।
ਹਾਂ, ਦਿਖਾ ਦਿਓ ਜੀ, ਦਿਖਾ ਦਿਓ।
ਨਹੀਂ, ਫਿਰ ਐਸਾ 144 ਤੇ
ਅਸੀਂ ਦੋ ਜਣੇ 244 ਚਾਰ ਜਾਣੇ ਹੁੰਦੇ ਆ ਸਰ, ਅਸੀਂ ਦੋ ਜਣੇ ਆ, ਪਾਰਟੀ ਵੱਲੋਂ ਆਏ ਆ ਅਸੀਂ ਅੰਦਰ। ਜੇ ਬੱਚੇ ਦੀ ਜਾ ਕੇ ਸਮੱਸਿਆ ਸੁਣ, ਕੀ ਪ੍ਰੋਬਲਮ?
ਚਲੋ ਅੱਜ ਨਹੀਂ ਜਾਏਗਾ ਜੀ।
ਕੋਈ ਸਾਡੇ ਵਾਸਤੇ ਹੀ ਲੱਗੀ ਹੈ?
ਸਾਰਿਆਂ ਵਾਸਤੇ ਹੀ ਹੈ ਜੀ।
ਤੇ ਫਿਰ ਹੋਰ ਅੰਦਰ ਸਾਰੀ ਦੁਨੀਆ ਖੜੀ ਹੈ, ਇਕੱਠ ਹੋਇਆ ਹੋਇਆ।
ਸਿੰਘ ਸਾਹਿਬ ਨੂੰ ਬਹਿਸ ਕਰਨੀ, ਮੈਂ ਬਹਿਸ ਨਹੀਂ ਕਰ ਸਕਦਾ।
ਨਹੀਂ ਯਾਰ, ਗੱਲ
ਨਹੀਂ, ਤੁਹਾਡੇ ਨਾਲ ਬਹਿਸ ਕਿਉਂ ਕਰ ਰਹੇ ਜੀ?
ਸਿਆਣੇ ਬੰਦੇ ਹੋ।
ਰਿਸਪੈਕਟੇਬਲੀ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਜੀ।
ਇੱਕ ਮਿੰਟ, ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਜਿਹੜੀ।
ਓ ਯਾਰ, ਇਹਨਾਂ ਤੋਂ ਇਲਾਵਾ ਹਲੋ ਅੰਦਰ ਕੋਈ ਫੋਨ
ਆ ਭੱਜ ਕੇ ਜਾ ਕੇ ਇਹਨਾਂ ਨੂੰ ਢੀਂਡਸਾ ਸਾਹਿਬ।
ਮੈਂ ਕਿੱਧਰ ਲੈ ਗਈ?
No one, they not.
ਆ ਦੇਖੋ ਜੀ,
ਬਾਕੀ ਲੀਡਰ ਕਿਵੇਂ ਚਲੇ ਗਏ ਅੰਦਰ? ਸਾਨੂੰ ਨਹੀਂ ਤੁਸੀਂ ਜਾਣਦੇ।
ਸਿੰਘ ਸਾਹਿਬ, ਰਿਕੁਐਸਟ ਆ, ਹੁਣ ਤੁਸੀਂ ਪਿੱਛੇ ਚਲੋ ਅੱਗੇ, ਇਸ ਤੋਂ ਪਿੱਛੇ ਚਲੋ, ਰਿਕੁਐਸਟ ਹੈ, ਇਸ ਤੋਂ ਪਿੱਛੇ ਚਲੋ, ਆ ਜਾਓ ਪਿੱਛੇ, ਆ ਜਾਓ ਪਿੱਛੇ।
ਨਹੀਂ, ਤੁਸੀਂ ਜਵਾਬ ਤਾਂ ਦਿਓ ਨਾ, ਉਹ ਕਿਵੇਂ ਚਲੇ ਗਏ?
ਹਾਂਜੀ।
ਨਹੀਂ, ਅਸੀਂ ਪਿੱਛੇ ਕਿਉਂ ਜਾਈਏ ਜੀ? ਅਸੀਂ ਪਿੱਛੇ ਜਾਣਾ ਹੀ ਨਹੀਂ। ਤੁਸੀਂ ਸਾਨੂੰ ਧੱਕਾ ਕਰਨਾ ਕਰ ਲਓ।
ਨਹੀਂ ਫਿਰ ਤੁਸੀਂ ਜੇ ਸਾਨੂੰ ਲੈਣਾ ਤੁਸੀਂ ਲੈ ਜਾਓ, ਅਸੀਂ ਨਹੀਂ ਜਾਂਦੇ। ਨਹੀਂ ਨਹੀਂ, ਤੁਸੀਂ ਲੈ ਜਾਓ, ਨਹੀਂ ਅਸੀਂ ਨਹੀਂ ਜਾਂਦੇ ਜੀ। ਹਾਂ, ਨਹੀਂ ਨਹੀਂ, ਚਲੋ।
ਆ ਫੜਿਓ ਬਾਈ, ਕਿਹਦਾ? ਤਾਂ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਡੀਐਸਪੀ ਜਿਹੜੇ ਨੇ ਪਰਮਿੰਦਰ ਢੀਂਡਸਾ ਨੂੰ ਇੱਥੇ ਬੈਠ ਰਹੇ ਨੇ, ਤੁਸੀਂ ਤਸਵੀਰ ਦੇਖ ਰਹੇ ਹੋ। ਤਾਂ ਪੁਲਿਸ ਡਿਟੇਨ ਕਰ ਰਹੀ ਹੈ, ਤੁਸੀਂ ਤਸਵੀਰ ਦੇਖ ਰਹੇ ਹੋ। ਇਹ ਪੰਜਾਬ ਯੂਨੀਵਰਸਿਟੀ ਦੇ 1 ਨੰਬਰ ਗੇਟ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਡੀਐਸਪੀ ਦੇ ਨਾਲ ਖੈਬੜ ਗਏ ਨੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਪਰਮਿੰਦਰ ਢੀਂਡਸਾ ਇੱਥੇ ਬੈਠ ਗਏ ਨੇ, ਤਾਂ ਨਾਲ ਉਹਨਾਂ ਦੇ ਹੋਰ ਵੀ ਕਈ ਮੈਂਬਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਡੀਐਸਪੀ ਉਹਨਾਂ ਨੂੰ ਕਹਿ ਰਹੇ ਕਿ ਵੀ ਇੱਥੇ ਨਹੀਂ ਬਹਿਣਾ, ਚਲੋ ਇੱਥੋਂ ਬੈਠੋ ਨਾ, ਤਾਂ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੇ ਗੇਟ ਤੋਂ। ਕੋਈ ਨਹੀਂ, ਇੱਕ ਹੀ
ਔਰ ਉਹਨਾਂ ਨੇ ਕਿਹਾ ਕਿ ਪਰਮਿੰਦਰ ਢੀਂਡਸਾ, ਸੁਖਬੀਰ ਬਾਦਲ, ਪ੍ਰੇਮ ਚੰਦ ਬਾਜਵਾ ਦਾ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ ਨੇ ਆਉਣਾ ਹੈ, ਜਿਨ੍ਹਾਂ ਨੇ ਆਉਣਾ ਉਹ ਇਨਫੋਰਮੇਸ਼ਨ ਦੇਣ। ਸੋ ਦੇਖੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਣ ਵਾਸਤੇ ਵੀ ਪਹਿਲਾਂ ਇਨਫੋਰਮੇਸ਼ਨ ਮੰਗਦੀ ਹੈ ਚੰਡੀਗੜ੍ਹ ਪੁਲਿਸ ਸਰਕਾਰ, ਤੁਸੀਂ ਦੇਖ ਸਕਦੇ ਹੋ।
ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਹੁਣ ਉਹਨਾਂ ਨੂੰ ਚੱਕਿਆ ਜਾ ਰਿਹਾ, ਉਠਾਇਆ ਜਾ ਰਿਹਾ ਕਿ ਵੀ ਇੱਥੇ ਨਾ ਬੈਠਣ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਖਿੱਚਤੂ ਹੋ ਚੁੱਕੀ ਹੈ। ਤਾਂ ਇਧਰੋਂ ਇਸ ਪਾਸੇ ਮੁੰਡੇ ਹੋ ਗਏ ਨੇ ਤੇ ਉਹ ਕਹਿ ਰਹੇ ਆ ਕਿ ਵੀ ਖਿੱਚ ਤੂ ਜਿਹੜੀ ਹੋ ਰਹੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਵੇਂ ਪਰਮਿੰਦਰ ਢੀਂਡਸਾ ਨੂੰ ਖਿੱਚਿਆ ਤਾਂ ਉਹਨਾਂ ਦੇ ਸਾਥੀਆਂ ਨੂੰ ਖਿੱਚਿਆ, ਉਸੇ ਤਰ੍ਹਾਂ ਨਾਲ SSP ਕਮਰ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੁਲਾਜ਼ਮ ਜਿਹੜੇ ਖਿੱਚਤੂ ਕਰ ਰਹੇ ਨੇ, ਪਰ ਪਿੱਛੇ SSP ਜਿਹੜੇ ਨੇ ਉਹ ਰੋਕ ਰਹੇ ਨੇ। ਤੁਸੀਂ ਤਸਵੀਰ ਦੇ ਰਹੇ ਹੋ, ਭੱਜ ਕੇ ਜਾ ਰਹੇ ਨੇ SSP ਜਿਹੜੇ ਨੇ ਚੰਡੀਗੜ੍ਹ, ਉਹ ਭੱਜ ਕੇ ਜਾ ਰਹੇ ਨੇ, ਰੋਕਣ ਦੀ ਕੋਸ਼ਿਸ਼ ਕਰ ਰਹੇ ਆ।
ਕਿਹਦੇ ਕੋਲ ਚਾਬੀ?
आप SSP का ऑर्डर नहीं मानते, मार रहे हो। SSP का ऑर्डर नहीं मानते आप, SSP का ऑर्डर नहीं मानते आप मार क्यों रहे हो? SSP रोक के गई है। एसएसपी आप मारे, डांग मार रहे हो आप। ਤਾਂ ਇਹ ਤਸਵੀਰ ਹੈ, ਵਿੱਚ SSP ਖੜੀ ਹੋਈ ਹੈ ਤੇ ਡਾਂਗ ਮਾਰੀ ਜਾ ਰਹੇ ਆ। ਤਾਂ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਆ, ਵਿੱਚ SSP ਜਿਹੜੇ ਚੰਡੀਗੜ੍ਹ ਨੇ, ਤੁਸੀਂ ਤਸਵੀਰ ਦੇਖ ਰਹੇ ਹੋ। ਉਸ ਪਾਸੇ ਤੋਂ SSP ਆਪ ਜਿਹੜੇ ਗੇਟ ਤੇ ਚੜ ਗਏ ਨੇ, SSP ਆਪ ਗੇਟ ਤੇ ਚੜ ਗਏ ਨੇ, ਪਰ ਪਰਲੇ ਪਾਸੇ ਤੋਂ ਪੁਲਿਸ ਜਿਹੜੀ ਹੈ ਲਾਠੀ ਚਾਰਜ ਕਰ ਰਹੀ ਹੈ। SSP ਦੇ ਵੀ ਡਾਂਗ ਮਾਰੀ ਹੈ ਇੱਕ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਉਧਰੋਂ ਮੁਲਾਜ਼ਮ ਨੇ ਜਿਹੜਾ SSP ਆਪ ਰੋਕ ਰਹੀ ਹੈ, ਪਰ ਉਧਰੋਂ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਸਾਹਮਣੇ ਕੌਣ ਹੈ, ਡਾਂਗਾ ਮਾਰੀ ਜਾ ਰਿਹਾ, ਵਿੱਚ SSP ਦੇ ਡਾਂਗ ਮਾਰਤੀ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਪੰਜਾਬ ਯੂਨੀਵਰਸਿਟੀ ਦਾ 1 ਨੰਬਰ ਗੇਟ ਹੈ, ਜਿੱਥੇ ਕਿ SSP ਆਪ ਖੁਦ ਗੇਟ ਤੇ ਚੜੀ ਤੇ SSP ਦੇ ਹੀ ਡਾਂਗ ਮਾਰਤੀ ਅੱਗੋਂ, ਕਿਉਂਕਿ ਜਿਹੜੇ ਪਰਲੇ ਪਾਸੇ ਨੂੰ ਉਹਨਾਂ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਕੌਣ ਹੈ, ਕਿਵੇਂ ਆ। ਤਾਂ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਡਾਂਗਾਂ ਮਾਰੀਆਂ ਜਾ ਰਹੀਆਂ ਨੇ ਸਟੂਡੈਂਟਸ ਦੇ ਪਰਲੇ ਪਾਸੇ ਤੋਂ ਜਿਹੜੇ ਨੇ। ਪੱਟ ਦਿੱਤਾ ਗੇਟ, ਪੱਟ ਦਿੱਤਾ ਗੇਟ, ਪੱਟ ਦਿੱਤਾ। ਤਸਵੀਰ ਤੁਸੀਂ ਦੇਖ ਲਓ, ਤਸਵੀਰ ਤੁਸੀਂ ਦੇਖ ਲਓ, ਬੈਰੀਕੇਡਿੰਗ ਪੱਟ ਦਿੱਤੀ ਆ। ਇਹ ਪੰਜਾਬ ਯੂਨੀਵਰਸਿਟੀ ਪੀਜੀਆਈ ਦੇ ਬਿਲਕੁਲ ਸਾਹਮਣੇ ਤੋਂ ਤਸਵੀਰ ਸਾਂਝੀ ਕਰ ਰਹੇ ਹਾਂ, ਜਿੱਥੇ ਨੌਜਵਾਨ ਇਸ ਪਾਸੇ ਨੇ ਪੁਲਿਸ ਵਾਲੇ ਡਾਂਗਾ ਮਾਰ ਰਹੇ ਨੇ, ਪੁਲਿਸ ਵਾਲੇ ਡਾਂਗਾ ਮਾਰ ਰਹੇ ਨੇ, ਲਾਠੀ ਚਾਰਜ, ਲਾਠੀ ਚਾਰਜ। ਸਰਦਾਰ ਨੇ ਇਹ ਦੋ ਸਰਦਾਰ ਜਿਹੜੇ ਡਾਂਗਾ ਮਾਰ ਰਹੇ ਆ, ਤਾਂ ਇਹ ਵੀ ਡਾਂਗਾ ਮਾਰੀ ਜਾ ਰਹੇ ਆ, SSP ਦਾ ਆਰਡਰ ਵੀ ਨਹੀਂ ਮੰਨ ਰਹੇ। ਤਾਂ ਇਹ ਤਸਵੀਰ ਹੈ, ਤਾਂ ਡਾਂਗਾ ਜਿਹੜੀਆਂ ਮਾਰੀਆਂ ਗਈਆਂ ਨੇ, ਡਾਂਗਾ ਮਾਰ ਕੇ ਅੱਗੇ ਵੱਲ ਨੂੰ ਵਧੇ ਗਏ ਨੇ। ਤਾਂ SSP ਮੈਡਮ ਖੁਦ ਆਪ ਰੋਕ ਰਹੇ ਸੀਗੇ, ਪਰ ਰੋਕ ਨਹੀਂ ਪਾਏ। ਤੁਸੀਂ ਤਸਵੀਰ ਦੇਖ ਲਓ। आप लोगों को SSP मैडम रोक रही है, आप मैडम का भी ऑर्डर नहीं मान रहे।
ਸ਼ਰੇਆਮ ਲਾਠੀਆਂ ਵਰਸਾਈਆਂ ਜਾ ਰਹੀਆਂ ਨੇ ਸਟੂਡੈਂਟ ਦੇ ਉੱਤੇ।
SSP ਮੈਡਮ ਰੋਕ ਰਹੀ ਹੈ, ਡਾਂਗਾ ਡਾਂਗਾ ਮਾਰ ਰਹੇ ਆ, ਡਾਂਗਾ ਡਾਂਗਾ। ਆ ਤੁਸੀਂ ਦੇਖ ਸਕਦੇ ਹੋ, ਡਾਂਗਾ ਮਾਰੀਆਂ ਜਾ ਰਹੀਆਂ ਨੇ ਨੌਜਵਾਨਾਂ ਦੇ। ਤਾਂ ਤੁਸੀਂ ਤਸਵੀਰ ਦੇਖੋ, ਇੱਕ ਨੌਜਵਾਨ ਨੂੰ ਡਿਟੇਨ ਕਰ ਲਿਆ ਇਸ ਪਾਸੇ ਨੂੰ। ਤਾਂ ਤੁਸੀਂ ਤਸਵੀਰ ਦੇਖ ਲਓ।
ਸਰ, SSP ਮੈਡਮ ਰੋਕ ਰਹੇ ਹੈ, ਫਿਰ ਵੀ ਸਾਰੇ ਕੰਟੀਨਿਊ ਕਰ ਰਹੀ ਹੈ। ਤਾਂ ਇਹ ਡੀਐਸਪੀ ਸਾਹਿਬ ਨੇ ਕੋਈ ਜਵਾਬ ਨਹੀਂ ਦੇ ਰਹੇ। ਤਾਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਪਾਸੇ ਨੂੰ ਬੈਠ ਗਏ ਨੇ ਨੌਜਵਾਨ, SSP ਮੈਡਮ ਖੁਦ ਰੋਕ ਰਹੇ ਸੀਗੇ ਪਰ ਕੋਈ ਮੰਨਿਆ ਨਹੀਂ, ਪੁਲਿਸ ਅਫਸਰ ਵੀ ਨਹੀਂ ਮੰਨੇ, ਇੱਥੇ ਕੋਈ ਨਹੀਂ ਮੰਨੇ। ਉਹਨਾਂ ਨੇ ਵੀ ਲਾਠੀ ਚਾਰਜ ਲਗਾਤਾਰ ਚਾਰਜ ਕੀਤੀ, ਉਹਨਾਂ ਨੇ ਵੀ ਡਾਂਗਾਂ ਮਾਰੀਆਂ। ਪਰ ਇਹ ਤਸਵੀਰ ਹੈ ਤੁਹਾਨੂੰ ਪੰਜਾਬ ਯੂਨੀਵਰਸਿਟੀ ਤੋਂ ਸਾਂਝੀ ਕਰ ਰਹੇ ਹਾਂ, ਗੇਟ ਨੰਬਰ 1 ਤੋਂ, ਜਿੱਥੇ ਕਿ ਮੁੰਡੇ ਬੈਠ ਗਏ ਨੇ। ਤੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕੀਤੀ ਹੈ, ਜਿੱਥੇ ਕਿ ਇਹ SSP ਪਹੁੰਚੇ ਮੈਡਮ, ਤਾਂ ਉਹ ਰੋਕਣ ਦੀ ਕੋਸ਼ਿਸ਼ ਕਰ ਰਹੇ ਕਿਸੇ ਦੇ ਡਾਂਗ ਨਾ ਮਾਰੋ, ਪਰ ਫਿਰ ਵੀ ਉਹ ਦੇਖੋ ਹੁਣ ਵੀ ਸਮਝਾ ਰਹੇ ਆ ਕਿਸੇ ਦੇ ਡਾਂਗ ਨਹੀਂ ਮਾਰਨੀ, ਕਿਸੇ ਨਾਲ ਕੋਈ ਨਹੀਂ ਕਰਨੀ, ਪਰ ਫਿਰ ਵੀ ਇਸ ਤਰੀਕੇ ਦੇ ਨਾਲ। ਤਾਂ ਤੁਸੀਂ ਤਸਵੀਰ ਦੇਖੋਗੇ ਤਾਂ SSP ਮੈਡਮ ਨੇ ਤਾਂ ਇਹ ਇੱਥੇ ਆਪ ਖੁਦ ਗੇਟ ਤੇ ਚੜੇ, ਸਾਰਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜਿਵੇਂ ਨੌਜਵਾਨ ਸੀਗੇ ਉਸ ਪਾਸੇ ਨੂੰ, ਇੱਧਰ ਪਾਸੇ ਪੁਲਿਸ ਸੀਗੀ, ਤਾਂ ਕਿਸੇ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ। ਤਾਂ ਤੁਹਾਡੇ ਨਾਲ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ। ਤਾਂ ਇਸ ਪਾਸੇ ਨੂੰ ਜਿਹੜਾ ਇਹ ਹੈ ਇੱਕ ਨੰਬਰ ਗੇਟ ਜੋ ਕਿ ਪੰਜਾਬ ਯੂਨੀਵਰਸਿਟੀ ਦਾ, ਜਿੱਥੇ ਕਿ ਪਰਮਿੰਦਰ ਢੀਂਡਸਾ ਪਹੁੰਚੇ, ਉਹਨਾਂ ਨੂੰ ਫੜ ਲਿਆ ਗਿਆ। ਤਾਂ ਨੌਜਵਾਨ ਜਿਹੜੇ ਨੇ ਗੁੱਸੇ ਦੇ ਵਿੱਚ ਆ ਗਏ, ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਗੇਟ ਪੁੱਟ ਦਿੱਤਾ। ਪੁਲਿਸ ਨੇ ਡਾਂਗਾਂ ਵੀ ਮਾਰੀਆਂ, ਕਿਉਂਕਿ ਗੇਟ ਜਦੋਂ ਪੁੱਟਿਆ ਗਿਆ SSP ਖੁਦ ਉਹਨਾਂ ਨੂੰ ਸਮਝਾ ਰਹੀ ਸੀਗੀ। ਇਸ ਪਾਸੇ ਨੂੰ ਨੌਜਵਾਨ ਕਈ ਖੜੇ ਹੋਏ ਨੇ, ਉਹ ਜੈਕਾਰੇ ਛੱਡ ਰਹੇ ਆ। ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਸ ਪਾਸੇ ਨੂੰ ਖੜ ਕੇ ਜੈਕਾਰੇ ਛੱਡ ਰਹੇ ਆ। ਤੁਸੀਂ ਇੱਥੇ ਖੜੇ ਹੋ, ਐਂਟਰੀ ਨਹੀਂ ਮਿਲੀ?
ਐਂਟਰੀ ਨਹੀਂ ਜਾਣ ਦਿੰਦੇ ਜੀ ਸਾਨੂੰ, ਇਹ ਧੱਕੇ ਮਾਰ ਕੇ ਬਾਹਰ ਕੱਢਦੇ ਨੇ, ਧੱਕਦੇ ਨੇ ਤੇ ਨਾਲ ਦੇ ਸਾਥੀਆਂ ਨੂੰ ਸਾਡੇ ਨੂੰ ਗ੍ਰਿਫਤਾਰ ਕਰਕੇ ਗੱਡੀਆਂ 'ਚ ਬਿਠਾ ਲਿਆ।
ਔਰ ਲਾਠੀ ਚਾਰਜ ਕਰਨ ਦੀ ਕੋਸ਼ਿਸ਼, ਤੁਹਾਡੇ ਸਾਹਮਣੇ ਵੇਖੋ ਡਾਂਗਾਂ ਮਾਰੀਆਂ ਜਾ ਰਹੀਆਂ ਨੇ 50 50 ਕੇ।
ਬਹੁਤ ਜ਼ਿਆਦਾ ਧੱਕੇ ਮੁੱਕੀ ਨਾਲ ਉਹ ਕਰ ਰਹੇ ਨੇ, ਬਹੁਤ ਜ਼ਿਆਦਾ ਤਸ਼ੱਦਦ ਕਰ ਰਹੇ ਨੇ ਨੌਜਵਾਨਾਂ ਤੇ ਇਹ।
ਮਤਲਬ ਇੱਕ ਆਹ ਚੀਜ਼ ਵੇਖੋ ਕਿ ਸਾਡੀ ਆਪਣੀ ਪੰਜਾਬ ਦੀ ਯੂਨੀਵਰਸਿਟੀ ਸੀ, ਸਾਡਾ ਆਪਦਾ ਚੰਡੀਗੜ੍ਹ ਸੀ, ਮਤਲਬ ਸਾਡੀ ਆਪਦੀ ਨਾ ਰਾਜਧਾਨੀ ਹੋਣ ਦੇ ਆਹ ਹੀ ਕਾਰਨ ਆ ਕਿ ਅੱਜ ਅਸੀਂ ਇੱਥੇ ਆ ਰਹੇ ਹਾਂ, ਆਪਣਾ ਪ੍ਰਦਰਸ਼ਨ ਕਰ ਰਹੇ ਹਾਂ ਤੇ ਸਾਨੂੰ ਅੰਦਰ ਜਿਹੜਾ ਪ੍ਰਦਰਸ਼ਨ ਆ ਜਿਹੜਾ ਉਹ ਕਰਨ ਨਹੀਂ ਦਿੱਤਾ ਜਾ ਰਿਹਾ। ਆਹ ਵੇਖੋ ਪੁਲਿਸ ਦੀ ਜਿਹੜੀ ਤਾਨਾਸ਼ਾਹੀ ਆ, ਕਿਉਂਕਿ ਇਹਨਾਂ ਨੇ ਸਾਡੇ ਤੋਂ ਪਹਿਲਾਂ ਚੰਡੀਗੜ੍ਹ ਖੋਇਆ, ਫਿਰ ਸਾਡੇ ਕੋਲ ਡੈਮ ਖੋਏ, ਤਾਂ ਹੁਣ ਸਾਡੇ ਕੋਲ ਜਿਹੜੀ ਆ ਯੂਨੀਵਰਸਿਟੀ ਖੋਲ੍ਹਣ ਦੀ ਜਿਹੜੀ ਜਾਂਚ ਦਿੱਤੀ ਜਾ ਰਹੀ ਆ, ਤਾਂ ਅਸੀਂ ਇੱਥੇ ਮਤਲਬ ਇੱਕ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ।
ਤਾਂ ਇਹ ਕਹਿ ਰਹੇ ਆ ਕਿ ਵੀ ਇੱਥੇ ਨਾ ਤੁਸੀਂ ਰਿਕਾਰਡ ਕਰੋ ਤੇ ਕਿ ਗੱਡੀਆਂ ਖੜ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤੇ ਇਹ ਤਸਵੀਰ ਹੈ ਜੋ ਯੂਨੀਵਰਸਿਟੀ ਦੇ ਬਿਲਕੁਲ ਨੇੜੇ ਦੀ, ਜਿੱਥੇ ਕਿ ਇਸ ਪਾਸੇ ਨੂੰ ਨੌਜਵਾਨ ਕਈ ਪਹੁੰਚ ਰਹੇ ਨੇ, ਉਹ ਕਹਿ ਰਹੇ ਨੇ ਕਿ ਵੀ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਉਸੇ ਦੇ ਚੱਲਦਿਆਂ ਹੋਇਆਂ ਇਹ ਸਾਰੀਆਂ ਚੀਜ਼ਾਂ ਨੇ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ।
ਆ ਡਾਂਗ ਡਾਂਗ ਕਾਹਤੋਂ ਮਾਰਦੇ? ਡਾਂਗ ਡਾਂਗ ਮਾਰਨੀ ਕਾਹਤੀ? ਇਹ ਜਾਇਜ਼ ਹੈ ਡਾਂਗ ਮਾਰਨੀ ਜੀ? ਤੁਸੀਂ ਐਸਪੀ ਸਾਹਿਬ ਦੱਸੋ ਤਾਂ ਸਹੀ, ਮੁੰਡੇ ਦੇ ਡਾਂਗ ਮਾਰਨੀ ਜਾਇਜ਼ ਹੈ? ਤਾਂ ਇਹ ਪੁਲਿਸ ਹੈ, ਡਾਂਗ ਤੁਹਾਨੂੰ ਇੰਨਾ ਖੁੱਲ੍ਹ ਮਿਲੀ ਹੈ ਡਾਂਗ ਮਾਰਨ ਦੀ? ਡਾਂਗ ਮਾਰਨ ਦੀ ਖੁੱਲ੍ਹ ਮਿਲੀ ਹੋਈ ਹੈ ਤੁਹਾਨੂੰ, ਜਮਾਂ ਹੀ ਨਹੀਂ ਪਤਾ ਲੱਗਦਾ ਮੁੰਡਾ ਕੋਈ ਹੈਗਾ, ਕੋਈ ਆ ਰਿਹਾ। ਇਹ ਹੈ ਪੁਲਿਸ, ਇਹ ਡਾਂਗਾਂ ਮਾਰ ਰਹੀ ਹੈ ਨੌਜਵਾਨਾਂ ਦੇ ਜੋ ਕੋਈ ਆ ਰਿਹਾ, ਡਾਂਗ ਮਾਰੀ ਗਈ ਹੈ, ਜਮਾਂ ਹੀ ਨਹੀਂ ਸ਼ਰਮ ਆਉਂਦੀ ਇਹਨਾਂ ਨੂੰ। ਤੇ ਉਹਦੇ ਵਿੱਚ ਹੁਣ ਵੈਨ ਦੇ ਵਿੱਚ ਬਿਠਾਏ ਜਾ ਰਹੇ ਆ। ਤਾਂ ਜਿਹੜਾ SSP ਸੀਗਾ ਇੱਥੇ, ਉਹਨੂੰ ਪੁੱਛਿਆ, ਇੱਕ ਉਹ ਮੁੰਡੇ ਨੂੰ ਬਿਠਾਇਆ ਜਾ ਰਿਹਾ, ਇੱਕ ਉਹ ਮੁੰਡੇ ਨੂੰ ਚੜਾਇਆ ਜਾ ਰਿਹਾ ਵੈਨ ਦੇ ਵਿੱਚ। ਤੁਸੀਂ ਤਸਵੀਰ ਦੇਖ ਰਹੇ ਹੋ। ਸਟੂਡੈਂਟ ਹੈ ਬਈ, ਤੁਹਾਨੂੰ ਕਾਹਤੋਂ ਫੜਿਆ ਜਾ ਰਿਹਾ?
ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਵੀਰੇ ਵੈਸੇ ਹੀ ਬੱਸ ਕਹਿੰਦੇ ਇੱਥੇ ਬੈਠ ਕੇ ਬੱਸ 'ਚ ਤੁਹਾਨੂੰ ਨਹੀਂ ਨਿਕਲਣ ਦੇਣਾ।
ਲਾਠੀਆਂ ਮਾਰੀਆਂ ਗਈਆਂ ਤੁਹਾਡੇ, ਇਹਨਾਂ ਦੇ ਲਾਠੀਆਂ ਕਿਉਂ ਮਾਰੀਆਂ ਜੀ?
ਹਾਂਜੀ ਹਾਂਜੀ, ਮਾਰੀਆਂ ਵੀਰੇ, ਸਾਰਿਆਂ ਦੇ ਹੱਥਾਂ ਤੇ ਮਾਰੀਆਂ ਉੱਥੇ।
ਡਾਂਗ
ਜਿਹੜੇ ਸਟੂਡੈਂਟ ਨੇ ਲਾਠੀਆਂ ਕਿਉਂ ਮਾਰੀਆਂ ਤੁਸੀਂ?
ਲਾਠੀਆਂ ਮਾਰੀ ਨਹੀਂ ਸਰ ਜੀ ਇਹਨਾਂ ਦੇ।
ਮਾਰੀਆਂ, ਕਿਉਂ
ਯਾਰ ਆ ਨੱਕ ਤੇ
ਰਿਕਾਰਡ
ਨਹੀਂ ਮਾਰੀਆਂ ਵੀਰੇ ਯਾਰ?
ਸੱਟ ਵੱਜੀ ਹੋਈ ਆ ਮੁੰਡੇ ਦੇ,
ਹੈ ਸਾਰੇ ਡਾਂਗਾਂ ਮਾਰੀਆਂ ਨੇ।
ਕਦੋਂ ਮਾਰੀ ਹੈ ਲਾਠੀਆਂ?
ਉਹ ਉੱਥੇ ਗੇਟ ਦੇ ਉੱਤੇ ਜਦੋਂ ਅਸੀਂ ਗੇਟ ਤੋੜ ਰਹੇ ਸੀਗੇ
ਇਹਦੇ ਨੱਕ ਤੇ ਸੱਟ ਵੱਜੀ ਹੋਈ ਆ।
ਪਹਿਲੇ ਦੀ ਲੱਗੀ ਆਪਾਂ ਨੇ।
ਤੁਸੀਂ ਸਟੂਡੈਂਟ ਦੇ ਲਾਠੀ ਮਾਰ ਸਕਦੇ ਹੋ? ਆਊਟਸਾਈਡਰ ਹੈ, ਠੀਕ ਹੈ, ਤੁਸੀਂ ਮਾਰੋ ਲਾਠੀਆਂ, ਕੋਈ ਇਸ਼ੂ ਨਹੀਂਗਾ।
ਤੁਸੀਂ ਲੈ ਕੇ ਜਾ ਰਹੇ ਹੋ ਉਹਨਾਂ ਨੂੰ ਵੀ?
कहीं नहीं, हम तो साइड में कर रहे हैं।
ਤਾਂ ਇਹ ਤਸਵੀਰ ਆ ਤੁਹਾਨੂੰ ਸਾਂਝੀ ਕਰ ਰਹੇ ਆ।
ਵੀਰੇ ਯਾਰ।
अब तो अंदर है यहाँ से।
ਕੀ ਕ੍ਰਾਈਮ ਕੀਤਾ ਇਹਨੇ?
नहीं नहीं, कुछ नहीं करा हम, कहाँ क्या कुछ कर।
ਤੇ ਧੱਕੇ ਕਿਵੇਂ ਮਾਰ ਰਹੇ ਹੋ ਤੁਸੀਂ ਇਹਨਾਂ ਨੂੰ? ਤਾਂ ਮੁੰਡੇ ਨੂੰ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਆ ਤੇ ਇੱਥੇ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਜਿਵੇਂ ਅਸੀਂ ਤਸਵੀਰ ਦਿਖਾਈ ਕਿਵੇਂ ਬੱਸਾਂ ਦੇ ਵਿੱਚ ਲੈ ਕੇ ਜਾ ਰਹੇ ਨੇ ਮੁੰਡਿਆਂ ਨੂੰ ਫੜ ਫੜ ਕੇ। ਇੱਕ ਨੌਜਵਾਨ ਇੱਥੋਂ ਭੱਜ ਕੇ ਆਇਆ ਸੀਗਾ, ਆਹ ਵਾਲਾ ਸੀਗਾ, ਤਾਂ ਇਸ ਵੈਨ ਦੇ ਵਿੱਚ ਬਿਠਾਇਆ ਜਾ ਰਿਹਾ। ਇਹ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੱਸ ਜੋ ਕਿ ਇਹਦੇ ਵਿੱਚ ਬਿਠਾ ਕੇ ਅੱਗੇ ਵੱਲ ਨੂੰ ਲਈ ਜਾ ਰਹੇ ਨੇ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਜਿਹੜੇ ਕਈ ਮੁਲਾਜ਼ਮ ਨੇ ਚੰਡੀਗੜ੍ਹ ਦੇ, ਹਾਲਾਂਕਿ ਸੀਨੀਅਰ ਅਧਿਕਾਰੀ ਕਈ ਹੁੰਦੇ ਆ, ਰੋਕਦੇ ਆ, ਪਰ ਜਿਹੜੇ ਨੀਚੇ ਲੋਅਰ ਲੈਵਲ ਦੇ ਨੇ ਉਹ ਡਾਂਗਾਂ ਮਾਰਦੇ ਆ, ਉਹ ਨਹੀਂ ਸੋਚਦੇ ਜਿੱਥੇ ਵੱਜਦੀ ਆ ਵੱਜਣ ਦੋ। ਤਾਂ ਜਿਵੇਂ ਤੁਹਾਨੂੰ ਤਸਵੀਰ ਦਿਖਾਈ ਕਿਸ ਤਰੀਕੇ ਦੇ ਨਾਲ ਇੱਥੇ ਇਹ ਚੀਜ਼ ਹੋਈ ਆ ਸਟੂਡੈਂਟਸ ਦੇ ਉੱਤੇ, ਇਸ ਤਰੀਕੇ ਦੇ ਨਾਲ ਆਹ ਚੀਜ਼ਾਂ।
ਉਹ ਸਟੂਡੈਂਟ ਸੀਗਾ, ਉਹਦੇ ਲਾਠੀਆਂ ਮਾਰੀਆਂ ਨੇ ਯਾਰ ਬਾਈ, ਬਹੁਤ ਵੱਜਿਆ ਤੂੰ ਸਟੂਡੈਂਟ ਦੇ।
ਤਾਂ ਇਹ ਤਸਵੀਰ ਆ ਸਾਂਝੀ ਕਰ ਰਹੇ ਆ ਜਿੱਥੇ ਕਿ ਯੂਨੀਵਰਸਿਟੀ ਦੇ ਗੇਟ ਦੇ ਉੱਤੇ ਕੋਲ ਨੌਜਵਾਨ ਬੈਠ ਗਏ ਨੇ। ਇਸ ਪਾਸੇ ਨੂੰ ਫਿਰ ਇਕੱਠ ਹੋ ਗਿਆ, ਇਸ ਪਾਸੇ ਨੂੰ ਫਿਰ ਇਕੱਠ ਹੋ ਗਿਆ। ਲੋਕ ਦੇਖ ਰਹੇ ਨੇ ਕਿ ਵੀ ਕੀ ਹੈ, ਕੀ ਸ਼ੈ ਆ। ਤਾਂ ਇਸ ਪਾਸੇ ਨੂੰ ਜਿਹੜਾ ਉਹ ਗੇਟ ਪੱਟ ਕੇ ਇਸ ਪਾਸੇ ਨੂੰ ਬਹਿ ਚੁੱਕੇ ਨੇ। ਤਾਂ ਬਿਲਕੁਲ ਬਲੌਕੇਜ ਕਰ ਦਿੱਤੀ ਗਈ ਹੈ, ਨੌਜਵਾਨ ਇਸ ਪਾਸੇ ਨੂੰ ਬੈਠੇ ਹੋਏ ਨੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਉੱਧਰ SSP madam ਵੀ ਜਿਹੜੇ ਨੇ ਗੱਲਬਾਤ ਕਰ ਰਹੇ ਆ, ਉਹ ਵੀ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਕਿ SSP madam ਕੀ ਕਹਿ ਰਹੇ ਆ ਇਸ ਸਾਰੀ ਚੀਜ਼ ਦੇ ਉੱਤੇ, ਕਿਉਂਕਿ ਜੋ ਕਦੋਂ ਤੋਂ ਇਹ ਚੀਜ਼ ਹੋ ਰਹੀ ਹੈ।
ਲਾਠੀ ਚਾਰਜ ਦੇ ਥਰੂ ਸਾਨੂੰ ਸਟੂਡੈਂਟਸ ਨੂੰ ਬੰਦ ਕਰ ਰਹੇ ਆ, ਠੀਕ ਹੈ। ਮੈਂ ਪੁੱਛਣਾ ਚਾਹੁੰਦਾ, ਜੇ ਪੰਜਾਬ ਦੇ ਲੋਕ ਆਪਣੇ ਲੋਕਾਂ ਨੂੰ ਇੱਥੇ ਬੁਲਾਉਣਾ ਚਾਹੁੰਦੇ ਆ, ਇਹ 'ਚ ਕੀ ਹਰਜ ਆ? ਠੀਕ ਹੈ, ਸਟੂਡੈਂਟਸ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਨੇ, ਲਾਠੀ ਚਾਰਜ ਕਰਕੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੇਂਦਰ ਦੀ ਤੇ ਕੇਂਦਰ ਸਰਕਾਰ ਦੀ ਤੇ ਪੁਲਿਸ ਦੀ ਜ਼ਿੰਮੇਵਾਰੀ ਹੋਊਗੀ। ਰਾਣਾ ਜੀ, ਭੱਜਣ ਦੀ ਕੋਸ਼ਿਸ਼ ਨਾ ਕਰੋ। ਰਾਣਾ ਜੀ, ਭੱਜਣ ਦੀ ਕੋਸ਼ਿਸ਼ ਨਾ ਕਰੋ, ਇੱਥੇ ਖੜੋ।
ਜਿੰਨਾ ਚਿਰ ਇਹ ਗੇਟ ਬਿਲਕੁਲ ਕਲੀਅਰ ਨਹੀਂ ਕੀਤਾ ਜਾਊਗਾ, ਓਨਾ ਚਿਰ ਅਸੀਂ ਇੱਥੋਂ ਨਹੀਂ ਹਿੱਲਾਂਗੇ। ਫਿਰ ਚਾਹੇ ਇੱਥੇ ਕੋਈ ਮਰਜ਼ੀ ਆ ਜਾਏ, ਕੋਈ ਮਰਜ਼ੀ ਸਰਕਾਰ ਆ ਜਾਏ, ਓਨਾ ਚਿਰ ਅਸੀਂ ਇੱਥੋਂ ਨਹੀਂ ਹਿੱਲਾਂਗੇ।
ਡਿਟੇਨ ਕੀਤਾ, ਲਾਠੀ ਚਾਰਜ ਕੀਤਾ, ਕਿਉਂ ਕੀਤਾ, ਕੀ ਕਹਿੰਦੇ?
ਲਾਠੀ ਚਾਰਜ ਅਸੀਂ ਆਪਣੇ ਜਿਹੜੇ ਸਾਥੀ ਸੀਗੇ ਧਰਨੇ ਦੇ, ਉਹਨਾਂ ਨੂੰ ਜਦੋਂ ਅੰਦਰ
ਇਸ ਪਾਸੇ ਨੂੰ ਆਈਜੀ ਸਾਹਿਬ ਖੜੇ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਜੇ ਇੱਥੇ ਰੋਕਿਆ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ, ਤੇ ਇਹਦੀ ਰੋਡ ਮੈਪ ਕੀ ਹੈ? ਆਈਜੀ ਸਰ, ਸ਼ਿੰਦਰ ਸਰ, ਇਹ ਇੱਕ ਮਿੰਟ, ਇੱਕ ਮਿੰਟ, ਸਿਰਫ ਇੱਕ ਤਾਂ ਉਹ ਗੱਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਜਾਰੀ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਤਾਂ ਇਹ ਗੇਟ ਖੋਲ੍ਹਣਾ ਚਾਹੁੰਦੇ ਆ ਜਾਂ ਕਾਨੂੰਨ ਵਿਵਸਥਾ ਖਰਾਬ ਹੋਣੀ ਚਾਹੀਦੀ ਹੈ? ਕਿਉਂਕਿ ਇਸ ਤਰੀਕੇ ਦੇ ਨਾਲ ਜੇ ਮੁੰਡੇ ਉੱਥੋਂ ਭਿੜਦੇ ਨੇ ਤਾਂ ਕਾਨੂੰਨ ਵਿਵਸਥਾ ਆਬਵੀਅਸਲੀ ਇੱਧਰੋਂ ਪੁਲਿਸ ਲਾਠੀ ਚਾਰਜ ਕਰਦੀ ਹੈ, ਉੱਧਰੋਂ ਮੁੰਡੇ ਐਗਰੈਸਿਵ ਹੋ ਜਾਂਦੇ ਆ, ਤਾਂ ਉਸ ਉੱਤੇ ਆ। ਪਰ SSP ਮੈਡਮ, ਆਈਜੀ ਸਾਹਿਬ ਕੁਛ ਨਹੀਂ ਅਜੇ ਇਸ ਉੱਤੇ ਕਹਿ ਰਹੇ, ਉਹ ਚੁੱਪ ਕਰਕੇ ਖੜੇ ਹੋਏ ਨੇ। ਪਰ ਮੁੰਡੇ ਲਗਾਤਾਰ ਗੁੱਸੇ ਦੇ ਵਿੱਚ ਨੇ। ਉਹ ਕਹਿ ਰਹੇ ਨੇ ਚੰਡੀਗੜ੍ਹ ਜਿਹੜੀ ਪੁਲਿਸ ਆ ਗੋ ਬੈਕ ਆ, ਉਹ ਗੋ ਬੈਕ ਨੂੰ ਜਾਵੇ, ਪਿੱਛੇ ਜਾਵੇ, ਅੱਗੇ ਵੱਲ ਨੂੰ ਨਾ ਆਵੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ।
ਗੇਟ ਤੇ ਆ ਕੇ ਪੱਕਾ ਡਟ ਗਏ ਨੇ ਕਿ ਜਦੋਂ ਤੱਕ ਇਹ ਗੇਟ ਨੂੰ ਪ੍ਰੋਪਰ ਤਰੀਕੇ ਦੇ ਨਾਲ
ਪਿੱਛੇ ਰਹਿ, ਪਿੱਛੇ ਰਹਿ।
ਵਿਦਿਆਰਥੀਆਂ ਦੇ ਨਾਲ ਗੱਲਬਾਤ
ਤਾਂ ਤਸਵੀਰ ਹੈ ਤੁਹਾਨੂੰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤਾਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤਾਂ ਜਿੱਥੇ SSP ਮੈਡਮ ਸਟੂਡੈਂਟਸ ਦੇ ਨਾਲ ਗੱਲ ਕਰ ਰਹੇ ਨੇ, ਉੱਥੇ ਹੀ ਨਾਲ ਦੀ ਨਾਲ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ ਕਿ ਵੀ ਆਹ ਚੀਜ਼ ਆ। ਪਰ ਜਦੋਂ ਗੇਟ ਬੰਦ ਹੁੰਦਾ, ਉਦੋਂ ਮੁੰਡੇ ਅਗਰੈਸਿਵ ਹੋ ਜਾਂਦੇ ਨੇ, ਉਦੋਂ ਗੁੱਸੇ 'ਚ ਆ ਜਾਂਦੇ ਨੇ ਕਿ ਵੀ ਜਿਹੜੇ ਸਾਡੇ ਕੋਈ ਵੀ ਆ ਰਿਹਾ, ਸੱਦੇ ਤੇ ਆ ਰਿਹਾ, ਉਹਨੂੰ ਨਾ ਰੋਕਿਆ ਜਾਵੇ। ਇਸ ਤਰੀਕੇ ਦੇ ਨਾਲ ਹੁਣ ਗੱਲਬਾਤ ਜਿਹੜੀ ਹੈ ਉਹ SSP ਮੈਡਮ ਮੁੰਡਿਆਂ ਦੇ ਨਾਲ ਕਰ ਰਹੇ ਨੇ।
ਲਾਠੀ ਚਾਰਜ ਦਾ ਕੀ ਹੁਕਮ ਹੈ? ਆਹ ਦੇਖ ਲਓ ਜੀ ਮੈਮ, ਆਹ ਦੇਖ ਲਓ।
ਡਾਂਗ ਤਾਂ ਮੈਡਮ ਦੇ ਵੀ ਮਾਰੀ ਉੱਥੇ, ਜਿਹੜਾ ਉਧਰ ਪਾਸੇ ਪੁਲਿਸ ਵਾਲਾ।
ਚਲੋ ਜੀ, ਚਲੋ ਅੰਦਰ ਚਲੋ, ਚਲੋ ਅੰਦਰ ਚਲੋ, ਚਲੋ ਸ਼ਾਬਾਸ਼, ਚਲੋ ਚਲੋ ਚਲੋ।
ਤਾਂ ਅੱਗੇ ਵੱਲ ਨੂੰ ਭੇਜ ਦਿੱਤਾ ਜਾ ਰਿਹਾ।
ਦੇ ਲਈ ਕਿਹਾ ਜਾ ਰਿਹਾ ਪੁਲਿਸ ਅਧਿਕਾਰੀ ਔਰ ਵਿਦਿਆਰਥੀ
ਵਜਾਣਾ ਲਈ ਆ ਵੱਜ ਜੂਗਾ, ਵੱਜ ਜੂਗਾ ਇਹਨੂੰ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹਨਾਂ ਨੇ ਗੇਟ ਬੰਦ ਕਰ ਦਿੱਤੇ ਗਏ ਤੇ ਸਖਤ ਬੈਰੀਕੇਡਿੰਗ ਕੀਤੀ ਗਈ ਤੇ ਉਹਨਾਂ ਨੂੰ ਅੰਦਰ ਆਉਣ ਤੋਂ ਰੋਕਿਆ ਗਿਆ। ਇੱਥੋਂ ਤੱਕ ਕਿ ਫਸਟ ਈਅਰ ਦੇ ਸਟੂਡੈਂਟਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਗਿਆ। ਜਦੋਂ ਅਸੀਂ ਬੈਰੀਕੇਡ ਤੋੜੇ ਤਾਂ ਪੁਲਿਸ ਨੇ ਸਾਡੇ ਉੱਤੇ
ਅੰਦਰ ਨਾ ਰੋਕਿਆ ਨਾ ਜਾਵੇ, ਉਹਨਾਂ ਨੂੰ ਅੰਦਰ ਜਾਣ
ਪੰਜਾਬ ਦੇ ਬਾਰਡਰਾਂ ਤੇ
ਉਸਕਾ ਮੂੰਹ ਹੈ ਯਾਰ, ਕਿਸਕੇ ਜਾ ਰਿਹਾ ਕੋਈ ਮੂੰਹ ਯਾਰ।
ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਸੀ, ਜ਼ਿਮੀਂਦਾਰਾਂ ਦੇ ਜਵਾਕ ਪਹਿਲੇ ਦਿਨ ਨਾਲ ਲੜੇ ਹੋਏ ਆ ਅਸੀਂ, ਇਹਨਾਂ ਦੇ ਤਾਨਾਸ਼ਾਹੀ ਰਵੱਈਏ ਤੋਂ ਇੱਥੇ ਨਹੀਂ ਆ।
ਇੱਕ ਵਾਰ ਕੀ 100 ਵਾਰ ਵੀ ਲਾਠੀ ਚਾਰਜ ਕਰਾਂਗੇ, ਇੱਥੇ ਹੀ ਰਵਾਂਗੇ। ਤੀਸਰੀ ਵਾਰ ਆਇਆ, ਗੇਟ ਫੇਰ ਬੰਦ ਕਰ ਦਿੰਦੇ ਆ ਜੀ। ਮੈਂ ਹੱਥ ਜੋੜ ਕੇ ਬੇਨਤੀ ਹੈ, ਆ ਗਏ ਜੀ, ਆਉਣ ਦੋ।
ਪਿੱਛੇ ਜਾਓ, ਪਿੱਛੇ ਜਾਓ।
ਹੈਲੋ, ਮਾਈਕ ਨੂੰ ਹੱਥ ਨਾ ਲਾ ਲਈ ਹੁਣ ਤੇ।
ਅੰਦਰ ਚੱਲ।
ਚਲੋ।
ਸਰ, ਲਾਠੀ ਚਾਰਜ ਦਾ ਹੁਕਮ ਆਇਆ ਸੀ।
ਤਾਂ ਤਸਵੀਰ ਆ ਤੁਹਾਡੇ ਨਾਲ ਸਾਂਝੀ ਕੀਤੀ ਆ। ਤਾਂ ਇਹ ਯੂਨੀਵਰਸਿਟੀ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਹੋਇਆ। ਇੱਕ ਮਿੰਟ, ਗੁੜੀਆ ਨੂੰ ਜਾਣ ਦਿਓ। ਹੋਇਆ ਪਿੱਛੇ ਨੂੰ, ਪਿੱਛੇ ਨੂੰ।
ਇੱਕ ਮਿੰਟ ਬਈ।
ਆ ਕੇ ਮਰਾ ਲਿਆ।
ਦਿਖਾਇਓ।
ਧਿਆਨ ਨਾਲ।
ਯਾਰ ਵਾਪਸ ਕਿਉਂ ਜਾ ਰਹੇ ਹੋ? ਹਾਂਜੀ, ਹੈਲੋ ਹੈਲੋ, ਹਾਂਜੀ।